ਲੱਡੂ ਖੋਲ੍ਹਣੇ ਮੁੜ ਕੇ ਆਪਾਂ ਅਖਾੜਾ ਬਣਾਇਆ ਹੁਣ।
ਦੇਖੋ, ਜਿਹੜਾ 2027 ਦਾ ਜਿਹੜਾ ਵਿਧਾਨ ਸਭਾ
ਚੁੱਪ ਇੱਕ ਮਿੰਟ ਯਾਰ।
ਜਿਹੜੀ ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਸੀ, 2027 ਦੇ ਸੈਮੀਫਾਈਨਲ ਵਾਂਗੂ ਦੇਖੀ ਜਾ ਰਹੀ ਸੀ। 2027 ਦੇ ਇਲੈਕਸ਼ਨ ਵਾਸਤੇ ਜਿਵੇਂ ਗੱਲ ਮੈਂ ਕਰਾਂ, ਕਾਂਗਰਸ ਪਾਰਟੀ ਦੇ ਨਤੀਜੇ ਬਹੁਤ ਵਧੀਆ ਨਤੀਜੇ ਰਹੇ ਆ ਇਸ ਵਿੱਚੋਂ, ਕਿਉਂਕਿ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀਆਂ ਓਵਰਆਲ ਜਿਹੜੀਆਂ ਫਰੀਦਕੋਟ ਵਿਧਾਨ ਸਭਾ ਹਲਕੇ 'ਚ ਵੋਟਾਂ ਪਈਆਂ, ਸਭ ਤੋਂ ਪਹਿਲੇ ਨੰਬਰ ਤੇ ਕਾਂਗਰਸ ਆਈ ਆ, ਦੂਜੇ ਨੰਬਰ ਤੇ ਅਕਾਲੀ ਦਲ ਆ ਤੇ ਆਮ ਆਦਮੀ ਪਾਰਟੀ ਜਿਹਦੀ ਸਰਕਾਰ ਆ ਪੰਜਾਬ 'ਚ, ਉਹਦਾ ਬਹੁਤ ਬੁਰਾ ਹਾਲ ਆ। ਲੋਕਾਂ ਨੇ ਉਹਨੂੰ ਜਮਾਂ ਇੱਕ ਪਾਸੇ ਤੋਂ ਨਕਾਰ ਕੇ ਰੱਖ ਦਿੱਤਾ। ਹੁਣ ਜਿਹੜਾ ਆਉਣ ਵਾਲਾ ਟਾਈਮ ਹੈ, ਜਿਹੜੀ ਮੰਨ ਲਓ ਜਿਵੇਂ ਕਹਿ ਦਈਏ 2027 ਦੇ ਜਿਹੜਾ ਵਿਧਾਨ ਸਭਾ ਇਲੈਕਸ਼ਨ ਵਾਸਤੇ ਇੱਕ ਨਵੀਂ ਟੀਮ ਤਿਆਰ ਹੋਈ ਆ, ਜਿੱਥੇ ਪਹਿਲਾਂ ਵੀ ਸੀਗੀ ਟੀਮ, ਨਾਲ ਨਵੀਂ ਟੀਮ ਤਿਆਰ ਹੋਈ ਆ। 2027 ਦਾ ਜਿਹੜਾ ਰਾਹ ਜਿਹੜਾ ਇਹਨਾਂ ਦੇ ਵਿੱਚ ਦੀ ਖੁੱਲ੍ਹਿਆ। 2027 ਚ ਟਾਈਮ ਹੁਣ ਆਉਣ ਵਾਲਾ ਟਾਈਮ ਕਾਂਗਰਸ ਦਾ। ਕਾਂਗਰਸ ਪਾਰਟੀ 2027 ਚ ਬਹੁਤ ਵਧੀਆ ਬਹੁਮਤ ਨਾਲ ਸਰਕਾਰ ਬਣਾਊਗੀ। ਮਿਹਨਤ ਪਹਿਲਾਂ ਵੀ ਗਰਾਊਂਡ ਤੇ ਕਰਦੇ ਸੀ, ਹੁਣ ਨਵੀਂ ਟੀਮ ਆ ਗਈ, ਹੁਣ ਦੁਬਾਰਾ ਵੱਧ ਮਿਹਨਤ ਕਰਕੇ, ਜ਼ੋਰ ਲਾ ਕੇ ਕਾਂਗਰਸ ਦੀ ਸਰਕਾਰ ਬਣੂਗੀ।
ਚੇਅਰਮੈਨ ਸਾਹਿਬ, ਜਿਹੜੀ ਪਾਰਟੀ ਤੁਸੀਂ ਕਹਿ ਰਹੇ ਹੋ ਤੀਜੇ ਨੰਬਰ ਤੇ ਆ, ਉਹਨਾਂ ਨੇ ਕੋਈ ਤੰਦ ਕੱਸਿਆ ਸੀ ਕਿ ਚੁਟਕੀ ਦਾ ਖੇਡ ਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਆਮ ਆਦਮੀ ਪਾਰਟੀ ਨੇ ਹਮੇਸ਼ਾ ਦੂਜੇ ਨਾਲ ਕਿ ਸਾਰਿਆਂ ਨੂੰ ਟਿੱਚਰ ਨਾਲ ਗੱਲ ਕਰਦੇ, ਜਿਨ੍ਹਾਂ ਦਾ ਸੀਐਮ ਟਿੱਚਰ ਨਾਲ ਗੱਲ ਕਰਦਾ ਹੋਵੇ, ਜਿਹਦਾ ਘਰ ਦਾ ਮੁਖੀ ਜਿਹੋ ਜਿਹਾ ਹੋਊਗਾ, ਉਹੋ ਜਿਹੇ ਹੀ ਥੱਲੇ ਪਰਿਵਾਰ ਨੇ ਆਉਣਾ ਹੁੰਦਾ। ਜਦੋਂ ਉਹ ਟਿੱਚਰ ਨਾਲ ਗੱਲ ਕਰਦਾ ਕਿ ਉਹਦੇ ਜਿਹੜੇ ਸਾਰੇ ਨਾਲ ਚੁਟਕੀ ਵਾਲੀ ਗੱਲ ਕੀਤੀ ਸੀ ਉਹਨਾਂ ਦੇ ਇੱਕ ਐਮਐਲਏ ਨੇ। ਦੇਖੋ, ਪਰ ਲੋਕਾਂ ਨੇ ਉਸੇ ਚੁਟਕੀ ਨਾਲ ਉਹਨਾਂ ਨੂੰ ਨਕਾਰਤਾ। ਜਿੰਨਾ ਟਾਈਮ ਉਹਨੇ ਚੁਟਕੀ ਲਾ ਕੇ ਦੱਸਿਆ ਸੀ ਵੀ ਸਾਡੇ ਵਾਸਤੇ ਇਹ ਸੀਟਾਂ ਜਿੱਤਣੀਆਂ ਬੜੀਆਂ ਸੌਖੀਆਂ, ਉਵੇਂ ਹੀ ਲੋਕਾਂ ਨੇ ਉਸ ਚੁਟਕੀ ਦੇ ਟਾਈਮ ਲਾ ਕੇ ਉਹਨਾਂ ਨੂੰ ਜਿਹੜਾ ਇਸ ਗੇਮ ਚੋਂ ਹੀ ਬਾਹਰ ਕਰਤਾ।
ਹਾਂਜੀ ਲੱਖਾ ਜੀ, ਬੜੀ ਬਹੁਮਤ ਨਾਲ ਜਿੱਤੇ ਹੋ, ਕੀ ਕਹਿਣਾ ਚਾਹੋਗੇ?
ਬਸ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਕਾਂਗਰਸ ਪਾਰਟੀ ਦੀ ਵੱਧ ਤੋਂ ਵੱਧ ਮਦਦ ਕਰੋ। ਸਾਰੇ ਵੋਟਰਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ 2027 ਦੀ ਅਸੀਂ ਸਰਕਾਰ ਬਣਾਈਏ।
ਫਰੀਦਕੋਟ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਹੜੀ ਆ ਕਾਂਗਰਸ ਦੀ ਸੀਟ ਨਹੀਂ ਕੋਟਕਪੂਰਾ ਦੇ ਵਿੱਚ ਆਈ ਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਆ, ਬੜਾ ਨੈਕ ਟੂ ਨੈਕ ਫਾਈਟ ਸੀ ਸਾਰੀਆਂ ਸੀਟਾਂ ਤੇ। ਦੇਖੋ, ਜੇ ਆਪਾਂ ਗੱਲ ਕਰੀਏ ਵੀ ਜਿਹੜੀ ਕਾਂਗਰਸ ਦੀ ਇੱਥੋਂ ਆਪਾਂ ਜਿਹੜਾ ਫਰੀਦਕੋਟ ਵਿਧਾਨ ਸਭਾ ਹਲਕੇ ਤੋਂ ਕੋਈ ਵੀ ਜ਼ਿਲ੍ਹਾ ਪ੍ਰੀਸ਼ਦ ਸੀਟ ਨਹੀਂ ਜਿੱਤੇ, ਪਰ ਫਾਈਟ ਜਿਹੜੀ ਸੀਗੀ ਪੂਰੀ ਨੈਕ ਟੂ ਨੈਕ ਸੀਗੀ। ਮੰਨ ਲਓ ਇੱਥੋਂ ਰਮਨਦੀਪ ਕੌਰ ਜਿਹੜੀ ਇਸੇ ਸਾਦਿਕ ਜ਼ੋਨ ਤੋਂ ਸੀ, ਉਹ ਵੀ ਬਸ ਕੁਝ ਵੋਟਾਂ ਦੀ ਨੀਡ ਤੇ ਉਹ ਮਤਲਬ ਕਿ ਫਰਕ ਤੇ ਹਾਰੇ ਆ। ਉਵੇਂ ਹੀ ਜਿਹੜਾ ਗੋਲੇ ਵਾਲਾ ਜ਼ੋਨ ਸੀ ਰਿਜ਼ਰਵ, ਉਹ ਵੀ ਕੁਝ ਵੋਟਾਂ ਤੇ ਹਾਰੇ ਆ। ਕੋਈ ਮੈਂ ਗੱਲ ਕਰਾਂ, ਕਈ ਵਾਰੀ ਪਿੰਡਾਂ 'ਚ ਕੁਝ ਬਲਾਕ ਸੰਮਤੀਆਂ ਜਿਵੇਂ ਜਿਵੇਂ ਹੁੰਦੀਆਂ, ਇਹ ਬਲਾਕ ਸੰਮਤੀਆਂ ਦੇ ਕੈਂਡੀਡੇਟ ਦੇ ਹਿਸਾਬ ਨਾਲ ਵੋਟ ਪੈ ਜਾਂਦੀ ਆ। ਜਿਹੜੀ ਇਹ ਮੈਂ ਗੱਲ ਕਰੀਏ ਜੀ, ਭਾਵੇਂ ਸਾਦਿਕ ਜ਼ੋਨ ਦੀ ਮੈਂ ਗੱਲ ਕਰਾਂ, ਉਹਦੇ 'ਚ ਤੇ ਉਹ ਵੀ ਪਿੰਡਾਂ 'ਚ ਹੀ ਜਿਹੜਾ ਜਿਹੜਾ ਬਲਾਕ ਸੰਮਤੀਆਂ ਦੇ ਹਿਸਾਬ ਨਾਲ ਥੋੜਾ ਜਿਹਾ ਨੁਕਸਾਨ ਹੋਇਆ, ਕੋਈ ਜ਼ਿਆਦਾ ਫਰਕ ਨਹੀਂ। ਪਰ ਜੇ ਓਵਰਆਲ ਆਪਾਂ ਗੱਲ ਕਰੀਏ, ਜਿਹੜੀ ਵੋਟ ਹੈ, ਜਿਹੜੀ ਪਰਸੈਂਟੇਜ ਹੈ ਬਲਾਕ ਸੰਮਤੀ ਜਿਹੜੀ ਹੈਗੀ ਆ ਫਰੀਦਕੋਟ ਵਿਧਾਨ ਸਭਾ ਹਲਕੇ ਕੀ ਫਰੀਦਕੋਟ ਜ਼ਿਲ੍ਹੇ ਦੀ, ਕਾਂਗਰਸ ਇੱਕ ਨੰਬਰ ਤੇ ਹੈ।